ਜ਼ਬਾਨ ਲੜਾਉਣੀ ਆ?
ਬਸ ਮੰਮੀ ਜੀ, ਮੈਂ ਤੁਹਾਡੀਆਂ ਬੜੀਆਂ ਸੁਣ ਲਈਆਂ, ਬੜਿਆ ਅਤਿਆਚਾਰ ਤੁਸੀਂ ਕਰ ਲਿਆ, ਹੁਣ ਨਹੀਂ ਮੈਂ ਸੁਣਨਾ। ਆ ਲਓ ਮੰਮੀ ਚਾਹ।
ਨਹੀਂ, ਅੱਧੇ ਦਿਨ ਚਾਹ ਦਾ ਚੇਤਾ ਆ ਗਿਆ? ਅੱਧੇ ਦਿਨ ਚਾਹ ਲੈ ਕੇ, ਕਦੋਂ ਦਾ ਦਿਨ ਚੜ੍ਹਿਆ ਵਾ, ਹੁਣ ਚਾਹ ਦਾ ਟਾਈਮ ਲੱਗਾ ਵੀ ਚਾਹ ਦੇਣੀ?
ਹਾਂਜੀ ਮੰਮੀ ਜੀ, ਹੋ ਤੇ ਟਾਈਮ ਵਾਹਵਾ ਹੀ ਗਿਆ ਵਾ। ਚੱਲ ਦਿਨ ਵਾਹਵਾ ਹੋ ਗਿਆ, ਕੋਈ ਨਹੀਂ, ਚਾਹ ਪੀ ਲਓ ਤੁਸੀਂ ਚਾਹ।
ਨਾਲੇ ਉਹਨੂੰ ਉਠਾਇਆ ਕਰ, ਇੰਨਾ ਚਿਰ ਕੁੜੀਆਂ ਸੁੱਤੀਆਂ ਤਾਂ ਉਹੀ ਨਹੀਂ ਚੰਗੀਆਂ ਲੱਗਦੀਆਂ। ਉਹਨੂੰ ਉਠਾਇਆ ਕਰ ਤੇ ਘਰ ਦੇ ਕੰਮ ਤੇ ਡਾਹਿਆ ਕਰ। ਕੀ ਉਹਦਾ ਅਚਾਰ ਪਾਉਣਾ ਤੂੰ?
ਚੱਲ ਕੋਈ ਨਹੀਂ ਮੰਮੀ ਜੀ, ਉਠਾ ਦਿੰਦੀ।
ਉਹਨੂੰ ਉਠਾਇਆ ਕਰ, ਅੱਧਾ ਦਿਨ ਆਇਆ ਤੇ ਕੁੜੀ ਸੁੱਤੀ ਪਈ ਐ।
ਚੱਲ ਕੋਈ ਨਹੀਂ ਮੰਮੀ ਜੀ, ਸੁੱਤੀ ਰਹਿਣ ਦੋ, ਘੜੀ ਨਿਆਣੀ ਆ ਵੀ ਕੋਈ ਸੌਂ ਲੈਣ ਦੋ, ਉਠਾ ਲੈਂਦੀ ਘੜੀ ਕੁ ਨੂੰ।
ਕਿਤੇ ਨਹੀਂ ਨਿਆਣੀ, ਬਥੇਰੀ ਵੱਡੀ ਹੋਈ ਆ। ਠਾ ਉਹਨੂੰ ਤੇ ਰਸੋਈ ਚ ਵਾੜ।
ਚਲੋ ਉਠਾ ਦਿੰਦੀ। ਆਸਮੀਨਾ, ਆਸਮੀਨਾ, ਆਸਮੀਨਾ।
ਹਾਂਜੀ।
ਪੁੱਤ ਉੱਠੋ। ਆਸਮੀਨਾ, ਆਸਮੀਨ ਪੁੱਤ ਉੱਠੋ।
ਨਹੀਂ ਮੰਮਾ, ਮੈਨੂੰ 2 ਮਿੰਟ ਸੌਂ ਲੈਣ ਦਿਓ, ਮੈਨੂੰ ਨੀਂਦ ਆਈ ਆ।
ਪੁੱਤ, ਦਾਦੀ ਤੇਰੀ ਰੌਲਾ ਪਾਉਣ ਡਈ ਆ।
ਨਹੀਂ, ਮੈਂ 2 ਮਿੰਟ ਸੌਂ ਲੈਣ ਦਿਓ।
ਉੱਠ, ਉੱਠ ਕੁੜੀਏ, ਉੱਠ, ਛੇਤੀ ਕਰ।
ਦਾਦੀ ਤੇਰੀ ਰੌਲਾ ਪਾਉਂਦੀ, ਪੁੱਤ ਉੱਠ ਪਾ। ਮੰਮਾ ਤੋਂ ਉੱਠ ਕੇ। ਆ ਜਾ, ਉੱਠ ਕੇ ਛੇਤੀ ਆ ਜਾ।
ਓਏ ਤੂੰ ਵੀ ਉੱਠ, ਮੈਨੂੰ ਵੀ ਉਠਾ ਤਾ ਏ।
ਮੈਨੂੰ ਨੀਂਦ ਆਈ, ਮੈਨੂੰ ਸੌਂ ਲੈਣ ਦੇ ਹਾਂ।
ਫਿੱਟੇ ਮੂੰਹ ਤੇਰਾ।
ਨੀ, ਵੀਰਾਂ ਦੇ ਮੂੰਹ ਨੀ ਫਟਕਾਰੀ ਦੇ ਕੇ, ਤੂੰ ਚੱਲ ਕੇ ਤੇ ਕੰਮ ਕਰ ਜਾ ਕੇ ਚੌਂਕੇ ਦਾ, ਉਹਨੂੰ ਕਾਹਤੋਂ ਠਾਉਣ ਡਈ ਆ? ਨਿਆਣੇ ਨੂੰ ਘੜੀ ਸੁੱਤਾ ਰਹਿਣ ਦੇ। ਸੌਂ ਜਾ ਪੁੱਤ, ਤੂੰ ਸੌਂ ਜਾ, ਕੋਈ ਗੱਲ ਨਹੀਂ। ਚੱਲ ਤੂੰ ਜਾ ਕੇ ਚੌਂਕੇ 'ਚ ਕੰਮ ਕਰ ਚੱਲ ਕੇ।
ਚਲ ਆ ਜਾ ਪੁੱਤ, ਮੰਮਾ ਤੂੰ ਕੰਮ ਕਰ।
ਉਹਨੂੰ ਨਿਆਣੇ ਦੀ ਦੱਸ ਨਾ ਠਾਈ ਜਾਂਦੀ ਐ। ਸੌਂ ਜਾ ਪੁੱਤ, ਸੌਂ ਜਾ, ਐਵੇਂ ਤੈਨੂੰ ਠਾਈ ਜਾਂਦੀ। ਮੇਰਾ ਪੁੱਤ ਤੇ ਰਾਤੀ ਕਿੰਨਾ ਲੇਟ ਸੁੱਤਾ ਵਾ, ਹੈਂ? ਇਹਨੂੰ ਠਾ ਦਿੱਤਾ ਤੇ ਨਾਲ ਹੀ ਮੁੰਡੇ ਨੂੰ ਠਾਉਣ ਡੈ ਪਈ ਏ। ਐਡੀ ਸਾਰੀ ਹੋਈ ਏ।
ਦਾਦੀ, ਦਾਦੀ, ਮੈਂ ਉੱਠ ਗਿਆ।
ਚੱਲ ਮੇਰਾ ਪੁੱਤ ਉੱਠ ਗਿਆ, ਆ ਜਾ, ਇੱਥੇ ਆ ਜਾ, ਇੱਥੇ ਆ ਜਾ। ਨੀ ਕੁੜੀਏ, ਨੀ ਪੰਮੋ।
ਹਾਂਜੀ ਮੰਮੀ ਜੀ।
ਆ ਮੁੰਡਾ ਉੱਠਿਆ ਵਾ, ਦੁੱਧ ਦੱਧ ਲਿਆਓ, ਤੁਹਾਨੂੰ ਪਤਾ ਨਹੀਂ ਲੱਗਦਾ ਨਿਆਣਾ ਉੱਠ ਪਿਆ ਵਾ, ਦੁੱਧ ਲਿਆਉਣਾ ਵਾ।
ਆ ਮੈਂ ਲਿਆਉਂਦੀ, ਕੋਈ ਨਹੀਂ ਮੰਮੀ, ਮੈਂ ਲੈ ਕੇ ਆਉਂਦੀ, ਪਹਿਲੇ ਪੁੱਤ ਲਿਆਉਂਦੀ।
ਮੰਮਾ, ਮੇਰੇ ਲਈ ਵੀ ਲੈ ਆਇਓ।
ਕੋਈ ਨਹੀਂ, ਲੈ ਆਉਂਦੀ ਪੁੱਤ ਤੇਰੇ ਵਾਸਤੇ ਵੀ ਲੈ ਆਉਂਦੀ।
ਕਿਤੇ ਦੁੱਧ ਆਖਰਾਂ ਦਾ ਮਹਿੰਗਾ ਆਉਂਦਾ, ਕਿਤੇ ਬੋਰੀਆਂ ਨਹੀਂ ਪਿੱਛੇ ਬੰਨੀਆਂ ਹੋਈਆਂ। ਉਹਨੂੰ ਰਹਿਣ ਦੇ, ਮੁੰਡੇ ਨੂੰ ਦੁੱਧ ਕਾੜ੍ਹ ਕੇ ਦੇ ਘੁੱਟ।
ਚੱਲ ਕੋਈ ਨਹੀਂ ਮੰਮੀ, ਨਿਆਣੀ ਆ, ਘੁੱਟ ਪੀ ਲੂਗੀ ਤੇ ਫਿਰ ਕਿਹੜੀ ਗੱਲ ਵਾ।
ਨਹੀਂ ਨਹੀਂ, ਉਹ ਤੇ ਕਿਤੇ ਜਿਹੜੇ ਬਾਹਰੋਂ ਪੈਸੇ ਭੇਜਣ ਡਿਆ, ਰੁੱਖਾਂ ਨਾਲ ਤੋੜ ਤੋੜ ਨਹੀਂ ਭੇਜਣ ਡਿਆ ਉਹ। ਤੁਸੀਂ ਇੱਥੇ ਡਾਈ ਤੁਰੀਆਂ ਜਾਂਦੀਆਂ ਮਾਵਾਂ ਧੀਆਂ।
ਮੈਂ ਉਹਨੂੰ ਦੁੱਧ ਦੇ ਦਿੰਦੀ ਆ ਘੁੱਟ ਤੱਤਾ ਕਰਕੇ, ਤੂੰ ਰਹਿਣ ਦੇ।
ਨਿਆਣੇ ਦੀਆਂ ਰੀਸਾਂ ਕਰਦੀ, ਇਹਨੂੰ ਕਿਤੇ ਹਾਂ ਤੇ ਕਿਤੇ ਹੈ ਤੇ ਭਲਵਾਨੀ ਘਲਾਉਣੀ। ਨਿਆਣੇ ਵਿਚਾਰੇ ਨੇ ਤੇ ਘੁੱਟ ਦੁੱਧ ਪੀਣਾ ਹੀ ਪੀਣਾ, ਨਾਲ ਇਹਨੂੰ ਵੀ ਸਾਵਾਂ ਹੀ ਚਾਹੀਦਾ।
ਦੇ ਦਾਂ ਦੁੱਧ ਘੁੱਟ, ਜੇ ਉਹ ਵੀ ਨਿਆਣੀ ਵੀ ਘੁੱਟ ਪੀ ਲੈਂਦੀ ਤੇ ਫਿਰ ਕਿੱਡੀ ਕੁ ਗੱਲ ਆ। ਪਰ ਮੰਮੀ ਨਹੀਂ ਨਾ ਸਮਝਦੀ, ਕੌਣ ਸਮਝਾਵੇ। ਕਿੱਡਾ ਫਰਕ ਵਾ, ਉਹ ਵੀ ਆਪਦੀ ਪੋਤਰੀ, ਪੋਤਰਾ ਵੀ ਆਪਦਾ, ਪਰ ਫਰਕ ਵੇਖ ਕਿੰਨਾ ਵਾ। ਚੱਲ ਕੋਈ ਨਾ, ਹੁਣ ਕੀ ਕਰ ਲਈਏ। ਇਹ ਵੀ ਤੇ ਏਡੀ ਦੂਰ ਜਾ ਕੇ ਬੈਠੇ ਆ। ਹੁਣ ਵੱਡੇ ਨੇ, ਜਵਾਬ ਵੀ ਨਹੀਂ ਦੇ ਸਕੀਦਾ, ਜਿੱਦਾਂ ਕਹਿੰਦੇ ਨੇ ਉਦਾਂ।
ਕੁੜੀਏ, ਦੁੱਧ ਲਿਆ, ਮੁੰਡਾ ਕਦੇ ਦਾ ਉੱਠ ਕੇ ਬੈਠਾ, ਤੇਰਾ ਦੁੱਧ ਹੀ ਨਹੀਂ ਕਾੜਿਆ ਗਿਆ।
ਆ ਗਏ, ਆ ਗਏ, ਬਸ ਮੰਮੀ ਜੀ। ਜੇ ਵੀ ਨਿਆਣੀ ਭੋਰਾ ਘੁੱਟ ਪੀ ਲੈਂਦੀ, ਕੀ ਆ ਉਹ ਦਿਲ 'ਚ? ਬਗਾਨੇ ਘਰਾਂ ਵਾਲਿਆਂ ਨੇ ਤੇ ਏਦਾਂ ਕਰਨਾ ਕਰਨਾ, ਚਲ ਆ ਗਈ।
ਵੇਖ ਲਾ ਕਦੇ।
ਆ ਗਏ, ਆ ਗਏ ਮੰਮੀ ਜੀ। ਆਸਮੀਨ ਪੁੱਤ।
ਕਦੇ ਦਾ ਕਿਹਾ ਵਾ ਮੁੰਡੇ ਦਾ ਦੁੱਧ ਕਾੜ ਕੇ ਰੱਖ ਦੋ, ਸੁਣਦੀਆਂ ਹੀ ਨਹੀਂ ਕਿਸੇ ਦੀ।
ਬਸ ਆ ਗਈ।
ਹਾਂਜੀ।
ਪੁੱਤ, ਤੂੰ ਵੀ ਫਿਰ ਧੋਣਾ ਮੂੰਹ ਹੱਥ, ਜਾਣਾ ਨਹੀਂ, ਟਾਈਮ ਹੁੰਦਾ ਜਾਂਦਾ ਤੇਰਾ ਵੀ।
ਹਾਂ, ਮੈਂ ਧੋਨੀ।
ਕਿੱਥੇ ਜਾਣਾ ਨਾ ਕੁੜੀ ਨੇ ਕਹਿਣ ਦੇ ਜਾਣ ਦਾ?
ਮੰਮੀ ਜੀ, ਕਾਲਜ ਜਾਣਾ ਸੀਗਾ।
ਕਿਤੇ ਨਹੀਂ ਕਾਲਜ ਜਾਣਾ ਗਾ ਉਹਨੇ। ਰਮਾਨ ਕਰਕੇ ਤੇ ਘਰ ਦੇ ਕੰਮ ਸਿਖਾ ਉਹਨੂੰ। ਗਾਂਹ ਸਹੁਰਿਆਂ ਤੇ ਤੂੰ ਨਹੀਂ ਚੱਲ ਜਾਣਾ ਉਹਦੇ ਨਾਲ। ਤੂੰ ਇਹਨੂੰ ਤੇ ਕੱਖ ਨਹੀਂ ਸੀ ਆਉਂਦਾ, ਤੈਨੂੰ ਤੇ ਮੈਂ ਸਿਖਾਤਾ, ਉਹਨੂੰ ਅਗਲੇ ਘਰ ਕੌਣ ਕੰਮ ਸਿਖਾਊਗਾ?
ਮੰਮੀ ਜੀ, ਚੱਲ ਕੋਈ ਨਹੀਂ, ਕੰਮ ਤੇ ਸਿਖਾ ਦਾਂਗੇ, ਪਰ ਹੁਣ ਉਹਦੀ ਪੜ੍ਹਾਈ ਦਾ ਸਵਾਲ ਵੀ, ਨਿਆਣੀ ਆ ਅਜੇ ਕਿਹੜਾ।
ਵੇਖ ਕੁੜੀਏ, ਮੇਰੇ ਨਾਲ ਮੱਥਾ ਨਾ ਲਾਇਆ ਕਰ। ਮੈਂ ਜੋ ਕਹਿਤਾ ਸੋ ਕਹਿਤਾ। ਕੁੜੀ ਨੇ ਕਾਲਜ ਨਹੀਂ ਅੱਜ ਤੋਂ ਬਾਅਦ ਜਾਣਾ। ਕੋਈ ਨਹੀਂ ਕਿਤੇ ਨੇ ਡੀਸੀ ਲੱਗਣਾ ਪੜ੍ਹ ਕੇ, ਘਰ ਦੇ ਕੰਮ ਹੀ ਆਉਣੇ ਕੰਮ। ਉਹ ਸਿਖਾ ਇਹਨੂੰ, ਕੱਲ ਨੂੰ ਲਾਂਭਾ ਨਾ ਮਿਲੂਗਾ, ਮੇਰੇ ਪੁੱਤ ਦੀ ਬਦਨਾਮੀ ਨਾ ਹੋਊਗੀ, ਕੋਈ ਉਹਨੂੰ ਗੱਲਾਂ ਨਾ ਕਰੂਗਾ।
ਚਲੋ।
ਉੱਠ ਪੁੱਤ, ਦੁੱਧ ਪੀ ਵੇ ਸੋਹਣਿਆ, ਉੱਠ।
ਪੁੱਤ, ਦੁੱਧ ਪੀ ਕੇ ਨਾ ਬਾਅਦ 'ਚ ਫੋਨ ਫੜਾ ਦੇ, ਇੰਨਾ ਫੋਨ ਨਾ ਵੇਖਿਆ ਕਰ, ਅੱਖਾਂ ਖਰਾਬ ਹੋਣਗੀਆਂ।
ਦੱਸ, ਹੁਣ ਇਹਦੇ ਮੁੰਡੇ ਨੇ ਫੋਨ ਫੜਿਆ ਵਾ, 2 ਮਿੰਟ ਵੇਖ ਲੂ ਨਿਆਣਾ ਤੇ ਕੀ ਹੋ ਚੱਲਿਆ। ਹੁਣ ਇੰਨਾ ਧਿਆਨ ਜੇ ਆਪਣੀ ਕੁੜੀ ਵੱਲ ਦਵੇਂ ਤੇ ਕੋਈ ਅਕਲ ਨਾ ਸਿੱਖੇ।
ਫਿਰ ਮੰਮੀ ਜੀ, ਉੱਥੇ ਜੇ ਪੜ੍ਹਾਈ ਕਰਦੀ ਰਹਿੰਦੀ ਫੋਨ ਤੇ ਤਾਂ।
ਪਤਾ ਮੈਨੂੰ ਜਿੰਨਾ ਕੋ ਪੜ੍ਹਦੀ। ਫੜਾ ਮੇਰੇ ਮੁੰਡੇ ਨੂੰ ਫੋਨ। ਫੜ ਪੁੱਤ, ਵੇਖ ਲੈ ਫੋਨ ਤੂੰ।
ਦਾਦੀ ਏਦਾਂ ਕਿਉਂ ਕਹਿੰਦੇ ਜੇ? ਕਾਲਜ ਤੇ ਮੈਂ ਜਾਣਾ, ਮੇਰੇ ਪੇਪਰ ਹੋਣਦੇ ਵਾ।
ਕਿਤੇ ਤੂੰ ਡੀਸੀ ਨਹੀਂ ਲੱਗ ਜਾਣਾ। ਕੋਈ ਨਹੀਂ, ਪੜ੍ਹਾਈ ਨੂੰ, ਘਰ ਦੇ ਕੰਮ ਸਿੱਖ, ਗਾਂਹ ਕੰਮ ਆਉਣਗੇ। ਤੇਰੀ ਮਾਂ ਨੇ ਨਹੀਂ ਨਾਲ ਚਲੇ ਜਾਣਾ, ਜਿਹੜੇ ਤੇਰੇ ਤੇ ਪੋਚੇ ਪਾਉਂਦੀ ਫਿਰਦੀ ਰਹਿੰਦੀ ਆ।
ਚੱਲ।
ਚੱਲ ਚੱਲ, ਚੌਂਕੇ 'ਚ ਕੰਮ ਤੇ ਚਾਹ ਬਣਾਉਣੀ ਸਿਖਾ ਇਹਨੂੰ।
ਮੰਮਾ, ਮੇਰੀ ਤੇ ਸਕੂਲ ਦੀ ਪੜ੍ਹਾਈ, ਮੈਂ ਕਾਲਜ ਜਾਣਾ, ਦਾਦੀ ਤੇ ਪੜ੍ਹਨ ਨਹੀਂ ਦਿੰਦੀ ਮੈਨੂੰ।
ਉੱਤੋਂ ਤਾਂ ਹੈਗਾ, ਦਾਦੀ ਤੇਰੀ ਨੂੰ ਆਖਿਆ ਤਾਂ ਹੈਗਾ ਮੈਂ, ਪਰ ਦਾਦੀ ਤੇਰੀ ਮੰਨਦੀ ਨਹੀਂ। ਹੁਣ ਕੀ ਕਰੇ, ਬਹਿਸ ਵੀ ਨਹੀਂ ਆਪਾਂ ਕਰ ਸਕਦੇ ਗਾੜੀ। ਤੇ ਪਿਓ ਦਾ ਫੋਨ ਆਊਗਾ ਤੇ ਤੂੰ ਦੱਸ ਦੀ ਵੀ ਦਾਦੀ ਨਹੀਂ ਜਾਣ ਦਿੰਦੀ, ਫਿਰ ਹੁਣ ਆਪਾਂ ਕੀ ਕਰ ਸਕਦੇ ਹਾਂ? ਮੈਂ ਤਾਂ ਪੁੱਤ ਕੁਛ ਕਰ ਨਹੀਂ ਸਕਦੀ। ਚੱਲ ਆ ਜਾ।
ਮੰਮਾ, ਦਾਦੀ ਮੇਰੇ ਨਾਲ ਏਦਾਂ ਕਿਉਂ ਕਰਦੀ ਆ? ਉਹ ਵਿਤਕਰਾ ਕਿਉਂ ਕਰਦੀ? ਉਹ ਤੇ ਗੁਰਜਾਪ ਨੂੰ ਕੁੱਖ ਨਹੀਂ ਕਹਿੰਦੀ ਤੇ ਮੈਨੂੰ ਕਹਿੰਦੀ। ਮੈਂ ਥੋੜਾ ਜ਼ਿਆਦਾ ਸੋਣਾ ਤੇ ਮੈਨੂੰ ਮਾਰਦੀ ਆ ਤੇ ਉਹਨੂੰ ਕੁੱਖ ਕਹਿੰਦੀ ਨਹੀਂ ਆ। ਤੇ ਮੈਂ ਜਦੋਂ ਫੋਨ ਨਾ ਵੇਖਦਾ, ਉਹਨੂੰ ਕੁੱਖ ਕਹਿੰਦੀ ਨਹੀਂ, ਤੇ ਜਦੋਂ ਮੈਂ ਮਾੜਾ ਜਿਹਾ ਫੜ ਲੈਂਦੀ, ਮੈਨੂੰ ਗੁੱਸੇ ਹੋਣ ਲੱਗ।
ਚੱਲ ਕੋਈ ਨਹੀਂ ਪੁੱਤ, ਦਾਦੀ ਹੈ ਤੇਰੀ ਹੈਂ, ਇੰਨਾ ਕੁ ਹੁੰਦਾ ਹੀ ਹੈ ਫਿਰ ਅਗਲੇ ਦੀ ਧੀ ਨੇ ਬਗਾਨੇ ਘਰ ਜਾਣਾ ਵਾ। ਉਹ ਵੀ ਤਾਂ ਸਮਝਾਉਂਦੀ ਹੈ ਵੀ ਚੱਲ ਸਾਰਾ ਕੰਮ ਸਿੱਖ ਲੂਗੀ। ਤੂੰ ਐ ਕਰ ਵੀ ਸਾਰਾ ਲਾਗੋ ਤੇਰਾ ਕੰਮ ਮੇਰੇ ਨਾਲ ਸਿੱਖ ਲਾ, ਕਰ ਲਾ ਥੋੜਾ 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 ਥੋੜਾ, ਆਪੇ ਕਰਦੇ ਕਰਦੇ ਆ ਜਾਣਾ। ਤੂੰ ਐ ਕਰ ਵੀ ਆਟਾ ਉਟਾ ਗੁੰਨ, ਮੈਂ ਲਾਗੋਂ ਹੋਰ ਕਰਦੀ ਕੰਮ ਹੈ। ਕੋਈ ਨਹੀਂ ਗਾ, ਐਵੇਂ ਨਹੀਂ ਕੋਈ ਫਰਕ ਨਹੀਂ ਕਰਦੀ ਤੈਨੂੰ, ਵੈਸੇ ਹੀ ਵਹਿਮ ਹੋ ਗਿਆ ਵੀ ਇੰਨਾ ਕੁ ਕਰਦੇ ਹੁੰਦੇ, ਤੂੰ ਧੀ ਜੋ ਹੋਈ ਫਿਰ ਹੈਂ, ਬਗਾਨੇ ਘਰ ਜਾਣਾ। ਫਿਰ ਮੈਂ ਸਿਖਾਉਂਦੀ ਆ ਮਾੜਾ ਮਾੜਾ ਕੰਮ, ਤੂੰ ਨਾ ਕਰ ਮੇਰੇ ਲਾਗੋਂ। ਐ ਕਰ ਪੁੱਤ ਆਸਮੀਨ, ਤੂੰ ਨਾ ਤੇ ਤੂੰ ਆਟਾ ਉਟਾ ਜੀ ਏਡੀ ਛੇਤੀ ਸੂਤ ਨਹੀਂ ਆਉਣਾ, ਇਹ ਨਿਆਣੀ ਆ ਤੂੰ। ਤੂੰ ਐ ਕਰ, ਸਫਾਈਆਂ ਦਾ ਕਰ ਲਾ, ਝਾੜੂ ਲਾ ਲਾ ਚੰਗਾ, ਤੇ ਮੈਂ ਆਟਾ ਉਟਾ ਚੌਂਕੇ ਦਾ ਮੈਂ ਕਰਦੀ ਉਹਨਾਂ ਚਿਰ, ਤੂੰ ਸਫਾਈਆਂ ਕਰ ਲਾ ਮੋਟੀ। ਉਹ ਵੀ ਨਿਆਣੀ ਵਿਚਾਰੀ, ਉਹ ਤੇ ਚੱਲ ਨਿਆਣੀ, ਉਹਨੂੰ ਹੁਣ ਮੈਂ ਕੀ ਕਵਾਂ, ਪਰ ਮੰਮੀ ਨੂੰ ਵੀ ਚਾਹੀਦਾ ਵਾ, ਕਾਹਨੂੰ ਇੰਨਾ ਕਰਦੀ ਹੈ ਵਿਚਾਰੀ, ਨਿਆਣੀ ਦੀ ਪੜ੍ਹਾਈ ਅੱਧ 'ਚ ਰਹਿ ਚੱਲੀ ਹੈ। ਹੈਂ, ਐ ਸਾਲ ਤਾਂ ਲਾਉਣ ਦਿੰਦੇ। ਚੱਲ ਆਊ ਇਹਨਾਂ ਦਾ ਫੋਨ, ਆਪੇ ਇਹਨਾਂ ਨੂੰ ਦੱਸ ਦੂੰਗੀ, ਜੇ ਕਹਿਣਗੇ ਵੀ ਕਿਉਂ ਨਹੀਂ ਗਈ ਕਾਲਜ, ਕਿਉਂਕਿ ਤੁਹਾਡੀ ਮਾਤਾ ਨੇ ਘਲਾਇਆ ਨਹੀਂ। ਹੁਣ ਕੀ ਕਰ ਲੈਣਾ, ਮੈਂ ਤਾਂ ਕੋਈ ਬਹਿਸ ਕਰ ਨਹੀਂ ਸਕਦੀ। ਤੇ ਜੇ ਨਿਆਣੀ ਆ, ਉਹਦੇ ਵੀ ਵੇਖ ਚੰਗਾ ਵਾ।
ਦੱਸ, ਤੂੰ ਕਿਤੇ ਨਹੀਂ ਝਾੜੂ ਲਾਉਣਾ, ਆਪੇ ਤੇਰੀ ਮਾਂ ਸਫਾਈਆਂ ਕਰੂ। ਤੂੰ ਚੌਂਕੇ ਦਾ ਰੋਟੀ ਪਾਣੀ ਸਿੱਖ। ਚੱਲ ਉੱਥੇ ਵੜ ਰਸੋਈ 'ਚ, ਰੋਟੀ ਪਾਣੀ ਕੰਮ ਆਉਣਾ।
ਮੈਨੂੰ ਆਟਾ ਨਹੀਂ ਗੁੰਨਣਾ ਆਉਂਦਾ।
ਆਉਂਦਾ, ਮਾਂ ਤੇਰੀ ਸਿਖਾਊਗੀ। ਜਿਹੋ ਜੀ ਮਾਂ, ਉਹੋ ਜੀ ਗਾਂਹ ਧੀ। ਮੇਰੀ ਗੱਲ ਸੁਣ ਇੱਧਰ ਆਣ ਕੇ।
ਹਾਂਜੀ ਮੰਮੀ।
ਕੁੜੀ ਨੂੰ ਸਫਾਈਆਂ ਤੇ ਡਾਹ ਦਿੱਤਾ ਵਾ, ਤੈਨੂੰ ਮੈਂ ਆਖਿਆ ਉਹਨੂੰ ਚੌਂਕੇ 'ਚ ਰੋਟੀ ਪਾਣੀ ਸਿਖਾ, ਸਫਾਈਆਂ ਕਰ ਤੂੰ, ਇਹਨੂੰ ਵੜ ਚੌਂਕੇ 'ਚ, ਪਹਿਲਾਂ ਇਹਨੂੰ ਚਾਹ ਬਣਾਉਣੀ ਸਿਖਾ। ਅੱਜ ਇਹਦੇ ਹੱਥਾਂ ਦੀ ਬਣੀ ਮੈਂ ਚਾਹ ਪੀਣੀ ਓ।
ਚਲੋ ਠੀਕ ਹੈ ਮੰਮੀ ਜੀ, ਕੋਈ ਨਹੀਂ, ਮੈਂ ਸਿਖਾ ਦਿੰਦੀ ਹਾਂ।
ਹਾਂ।
ਮੈਂ ਕਰ ਦਿੰਦੀ ਹਾਂ। ਚੱਲ ਤੂੰ ਚਾਹ ਬਣਾ ਲਾ, ਮੈਂ ਲਾ ਲੈਂਦੀ, ਝਾੜੂ ਪੋਚਾ ਲਾ ਲੈਂਦੀ ਹਾਂ।
ਚਾਹ ਨਹੀਂ ਬਣਾਉਣਾ।
ਮੈਂ ਤੈਨੂੰ ਦੱਸ ਦਿੰਦੀ ਹਾਂ।
ਕੀ ਕਰਨ ਡਈ ਆ?
ਚਾਹ ਧਰਨ ਲੱਗੀ।
ਤੇ ਮਾਂ ਤੇਰੀ ਕਿੱਥੇ ਗਈ ਆ?
ਮੰਮਾ ਬਾਹਰ ਝਾੜੂ ਲਾਉਂਦੇ ਹੋਣੇ।
ਮੇਰੀ ਸੁਣ ਗੱਲ, ਚੱਜ ਚੱਜ ਨਾਲ ਕੰਮ ਸਿੱਖੀਂ, ਐਵੇਂ ਨਾ ਮਾਂ ਵਾਂਗੂ ਕਮਲੀਆਂ ਮਾਰਦੀ ਰਹੀਂ। ਜਦੋਂ ਤੇਰੀ ਮਾਂ ਵਿਆਹ ਕੇ ਲਿਆਂਦੀ ਸੀ ਨਾ, ਕੁਛ ਨਹੀਂ ਸੀ ਆਉਂਦਾ, ਸਾਰਾ ਉਹਨੂੰ ਕੰਮ ਮੈਂ ਸਿਖਾਇਆ। ਉਹਦੇ ਤੇ ਨਾ ਚੱਲ ਜੀਂ, ਮੇਰੇ ਪੁੱਤ ਨੂੰ ਗੱਲਾਂ ਨਾ ਕਰਾਵੀਂ, ਮੇਰੇ ਪੁੱਤ ਦਾ ਸਿਰ ਨਾ ਨੀਵਾਂ ਹੋਣ ਦਵੀਂ। ਕੁੜੀਆਂ ਕਰਕੇ ਮੇਰੇ ਪੁੱਤ ਦੇ ਸਿਰ ਆਂਦੇ ਸਿਰ ਸਿਰ ਨੀਵੇਂ ਹੁੰਦੇ ਆ, ਤਾਈਓ ਤਾਂ ਲੋਕੀ ਧੀਆਂ ਜੰਮਣ ਤੋਂ ਡਰਦੇ ਆ। ਚੱਲ ਚੱਲ, ਅੱਗ ਬਾਲ ਤੇ ਅੱਗ ਖੰਡ ਖੁੰਡ ਚੱਜ ਨਾਲ ਪਾਵੀਂ, ਐਵੇਂ ਨਾ ਸਾਰਾ ਡੱਬਾ ਹੀ ਪੱਟ ਦਿੰਦੀ ਹੋਵੀਂ। ਕਿੱਧਰ ਤੁਰੀ ਜਾਂਦੀ? ਆਹ ਪਿਆ ਲਾਈਟਰ।
ਲਾਈਟਰ ਨਾਲ
ਲੈ ਇੱਧਰ ਆ, ਤੈਨੂੰ ਮੈਂ ਜਾਚ ਦੱਸਾਂ। ਇੱਧਰ ਵੇਖ, ਇਹਨੂੰ ਐ ਫੜਿਆ, ਇੱਥੋਂ ਐ ਨੱਪਣਾ, ਇਹਨੂੰ ਐ ਕਰ ਦੇਣਾ। ਆ ਲੈ, ਚੱਲ ਧਾਰ ਇਹਨੂੰ। ਆਪ ਬਾਹਰ ਨਿਕਲ ਗਈ ਆ ਕਿ ਤੈਨੂੰ ਚਾਹ ਬਣਾਉਣ ਡਾਹ ਦਿੱਤਾ। ਜਾਚ ਤੇ ਸਿਖਾ ਦੇ ਮਾਸਾ ਕੁੜੀ ਨੂੰ। ਚੱਲ ਬਣਾ, ਮੈਂ ਵੀ ਵੇਖਾਂ, ਅੱਜ ਮੈਂ ਤੇਰੇ ਹੱਥ ਦੀ ਚਾਹ ਪੀਣੀ ਹੈ। ਬਣਾ, ਚੱਲ ਚੱਲ, ਪਾ ਖੰਡ, ਛੇਤੀ ਕਰ, ਪਾ। ਹਾਂ ਪਾ, ਚੱਲ ਹੁਣ ਅੱਗੇ ਕੀ ਪੈਣਾ ਦੱਸ ਇਹਦੇ ਚ।
ਪੱਤੀ।
ਹਾਂ ਪਾ, ਚੱਲ।
ਹਾਂਜੀ ਮੰਮੀ ਜੀ, ਕੀ ਹੋ ਗਿਆ?
ਕੁੜੀ ਨੂੰ ਚਾਹ ਨਹੀਂ ਬਣਾਉਣੀ ਆਉਂਦੀ, ਤੂੰ ਕਿੱਧਰ ਸੈਰ ਸਪਾਟੇ ਬਾਹਰ ਕਰਦੀ ਫਿਰਦੀ?
ਮੈਂ ਮੰਮੀ ਜੀ ਬਾਥਰੂਮ ਚਲੇ ਗਈ ਮੈਂ। ਮੰਮੀ ਜੀ ਜਾਣ ਲੱਗੀ ਤੇ ਮੈਂ ਤਾਂ ਬਾਥਰੂਮ ਗਈ ਸੀ, ਮੈਂ ਕਿਹਾ ਚੱਲ ਲਾਉਂਦੀ ਇਹਨੂੰ, ਤੇ ਮੈਂ ਹੁਣ ਆ ਗਈ ਸੀ।
ਮੇਰੀ ਸੁਣ ਲੈ ਕੁੜੀਏ ਗੱਲ, ਜਦੋਂ ਤੈਨੂੰ ਵਿਆਹ ਕੇ ਲਿਆਂਦਾ ਸੀ ਤੈਨੂੰ ਕੁਛ ਨਹੀਂ ਸੀ ਆਉਂਦਾ, ਮੈਂ ਸਿਖਾਤਾ ਸੀ ਨਾ ਸਾਰਾ ਕੁਛ। ਹੁਣ ਏਦਾਂ ਤੂੰ ਇਹ ਕੁੜੀ ਨੂੰ ਨਾ ਕਮਲ ਕੁੱਤੇ ਲਾਵੀਂ, ਇਹਨੂੰ ਸਾਰਾ ਕੰਮ ਸਿਖਾਵੀਂ। ਅਗਲੇ ਘਰ ਗੱਲ ਨਾ ਕਰਨਗੇ, ਲੋਕੀ ਪਿੱਛਾ ਪਾਉਂਦੇ ਹੁੰਦੇ ਆ ਵੀ ਪਿੱਛੇ ਨੇ ਕੀ ਸਿਖਾ ਕੇ ਘਲਾਇਆ। ਤੇ ਇਹ ਵੇਖ ਲਓ, ਸਾਡੀ ਇੱਜ਼ਤ ਤੁਹਾਡੇ ਮਾਵਾਂ ਧੀਆਂ ਦੇ ਹੱਥ ਆ, ਕੋਈ ਚੱਜ ਦਾ ਵੱਲ ਸਿਖਾਵੀਂ ਇਹਨੂੰ।
ਹਾਂਜੀ, ਨਹੀਂ ਕੋਈ ਗੱਲ ਨਹੀਂ ਮੰਮੀ ਜੀ, ਮੈਂ ਸਿਖਾ ਦਿੰਦੀ ਆ ਜਾਚ, ਹੌਲੀ ਹੌਲੀ ਆ ਜਾਣਾ ਪੁੱਤ।
ਚੱਲ ਇਹਨੂੰ ਚਾਹ ਬਣਾਉਣੀ ਸਿਖਾ। ਹੁਣ ਮੈਨੂੰ ਇਹ ਕੰਮ ਕਰਦੀ ਦਿਸਣੀ ਚਾਹੀਦੀ ਆ, ਨਾ ਇਹਦੇ ਹੱਥ 'ਚ ਕਿਤਾਬ ਤੇ ਨਾ ਇੱਧਰ ਉੱਧਰ ਤੁਰੀ ਫਿਰਦੀ ਮੈਨੂੰ ਦਿਸਣੀ ਚਾਹੀਦੀ ਆ।
ਹਾਂਜੀ, ਕੋਈ ਨਹੀਂ, ਮੈਂ ਬਣਾ ਠੀਕ ਹੈ ਮੰਮੀ ਜੀ।
ਹਾਂ, ਛੇਤੀ ਲੈ ਆਓ ਚਾਹ ਮੇਰੇ ਲਈ।
ਪੱਤੀ ਪਾ। ਹਾਂ, ਪੱਤੀ ਠੀਕ ਹੈ। ਇਹਦੇ ਵਿੱਚ ਦੋ ਚਮਚੇ ਪੱਤੀ ਪਾ ਦੇ।
ਮੰਮਾ, ਹੁਣ ਮੇਰੇ ਪੜ੍ਹਨ ਦਾ ਟਾਈਮ ਆ ਤੇ ਮੈਨੂੰ ਕੀ ਕਰਵਾਉਂਦੇ? ਜਦੋਂ ਮੈਂ ਪੜ੍ਹ ਲਊ ਉਦੋਂ ਮੈਂ ਸਿੱਖ ਲੂੰਗੀ।
ਨਾ ਪੁੱਤ, ਹੁਣ ਮੈਂ ਕੀ ਕਹਿ ਸਕਦੀ ਹਾਂ? ਤੇ ਤੈਨੂੰ ਤੇਰੀ ਦਾਦੀ ਜਿੱਦਾਂ ਕਹਿੰਦੀ ਆ, ਆਪਾਂ ਨੂੰ ਉਵੇਂ ਕਰਨਾ ਹੀ ਪੈਣਾ ਵਾ। ਹੁਣ ਤੂੰ ਐਂ ਕਰ ਮੇਰਾ ਪੁੱਤ, ਤੂੰ ਇਹ ਜਾਚ ਸਿੱਖ, ਪੜ੍ਹ ਵੀ ਲਵੀਂ। ਤੂੰ ਐਂ ਕਰੀਂ, ਆਨਲਾਈਨ ਪੜ੍ਹਾਈ ਕਰ ਲੈ ਫੋਨ ਤੇ, ਘਰੇ ਬੈਠੀ ਕਰੀ ਜਾ, ਪ੍ਰਾਈਵੇਟ ਪੇਪਰ ਦੇ ਦੀ ਹੈਂ, ਫੋਨ ਤੇ ਕਰ ਲਈ। ਆਪੇ ਜਦੋਂ ਤੇਰਾ ਪਿਓ ਆਊਗਾ ਤੂੰ ਉਹਨੂੰ ਦੱਸੀ। ਉਹ ਤੋਂ ਆਪਾਂ ਇਹਦੇ ਸਾਹਮਣੇ ਬੋਲ ਵੀ ਨਹੀਂ ਸਕਦੇ, ਲੜਾਈ ਵੀ ਨਹੀਂ ਪਾ ਸਕਦੇ, ਮੋਹਤਬਾਰ ਤੇ ਆ ਘਰ ਦੀ। ਹੈਂ, ਤੂੰ ਮੇਰਾ ਪੁੱਤ ਐਂ ਕਰ, ਕੰਮ ਕਰ ਲੈ, ਕੰਮ ਕਰਕੇ ਤੇ ਫਿਰ ਤੂੰ ਪੜ੍ਹ ਲਈ।
ਮੈਂ ਪੜ੍ਹ ਤੇ ਲਊਂਗੀ ਨਾ।
ਹਾਂ, ਥੋੜਾ ਪੜ੍ਹ ਲਈ ਫੋਨ ਤੇ, ਤੇ ਕੋਈ ਨਹੀਂ, ਫੋਨ ਤੇ ਕੰਮ ਆ ਹੀ ਜਾਂਦਾ।
ਚੱਲ ਤੂੰ ਮੇਰਾ ਪੁੱਤ, ਪੱਤੀ ਪਾਤੀ ਹੈ? ਇਹਨਾਂ ਨੂੰ ਸਾਰਾ ਸਮਾਨ ਨਾ ਉੱਥੇ ਤੇ ਰੱਖ ਦਿਆ ਕਰ, ਚੰਗਾ ਬਾਹਰ।
ਲੈ ਦੱਸ, ਹੁਣ ਮਾਵਾਂ ਧੀਆਂ ਇੱਥੇ ਚੁੱਲ੍ਹੇ ਉੱਤੇ ਚੜ੍ਹ ਕੇ ਬੈਠੀਆਂ ਰਹਿਣਾ? ਇਹੋ ਲੱਛਣ ਤੇਰੇ ਹੁੰਦੇ ਈ। ਉਹ ਗਾਂਹ ਤੂੰ ਹੁਣ ਕੁੜੀ ਨੂੰ ਸਿਖਾਉਣ ਡਈ ਆਂ। ਕੋਈ ਚੱਜ ਦਾ ਕੰਮ ਸਿਖਾ, ਚੱਜ ਦਾ।
ਮੰਮੀ ਜੀ, ਹੁਣ ਸਿਖਾਉਣ ਤੇ ਡਈ, ਚਾਹ ਬਣਾਉਣੀ ਸਿਖਾਉਣ ਡਈ। ਹੁਣ ਨਿਆਣੀ ਨੂੰ ਅੱਜ ਪਹਿਲੇ ਦਿਨ ਕਿਵੇਂ ਪਤਾ ਲੱਗ ਜੂ ਕੀ।
ਤੁਸੀਂ ਤੇ ਚਾਹ ਧਰੀ ਐ ਐ ਹੋ ਉੱਤੇ ਵੇਂਦੀਆਂ ਜੇ, ਏਦਾਂ ਵੀ ਕੋਈ ਕੰਮ ਕਰਦਾ ਹੁੰਦਾ? ਕੰਮ ਸੋਹਣੇ ਕਰੋ ਜਿਹੜੇ ਦੁਨੀ ਫੱਬਣ ਵੀ ਕੀਤੇ।
ਚੱਲ ਪੁੱਤ, ਤੂੰ ਇਹਦੇ ਵਿੱਚ ਨਾ ਦੁੱਧ ਗਲਾਸ ਇੱਕ ਪਾ ਦੇ, ਮੈਂ ਕੋਈ ਹੋਰ ਕੰਮ ਕਰਾਂਗੀ। ਤੂੰ ਤੇ ਨਹੀਂ ਖਾਣੀ ਚਾਹ, ਤੂੰ ਐਂ ਕਰ ਕਰ ਲੈ ਕੰਮ।
ਇਹ ਵੀ ਜਾਂਚ ਦੱਸੀ, ਦੁੱਧ ਉੱਤੇ ਮਲਾਈ ਜਿਹੜੀ ਹੁੰਦੀ ਆ, ਮਲਾਈ ਪਾਸੇ ਕਰਨੀ ਆ। ਐਵੇਂ ਨਾ ਸੋ ਮਲਾਈ ਜੋ ਸਾਰਾ ਕੁਝ ਚਾਹ ਦੇ ਵਿੱਚ ਹੀ ਸੁੱਟੀ ਜਾਵੇ। ਜਿੱਦਾਂ ਤੂੰ ਵਿਆਹੀ ਆਈ ਤੇ ਚੱਜ ਪੁਣਾ ਕਰਦੀ, ਮਲਾਈ ਉਹ ਲਾਹ ਕੇ ਭਾਂਡੇ 'ਚ ਪਾਉਣੀ ਸਿਖਾ ਇਹਨੂੰ। ਇਹ ਨਾ ਹੋਵੇ ਮਲਾਈ ਵੀ ਵਿੱਚ ਹੀ ਸੁੱਟ ਦਿੰਦੀ ਹੋਵੇ।
ਨਹੀਂ, ਕੋਈ ਨਹੀਂ, ਠੀਕ ਮੰਮੀ ਜੀ।
ਏਦਾਂ ਦੇ ਚੱਜ ਪੁਣੇ ਤੂੰ ਕਰਦੀ ਹੈ ਨਾ, ਗਾਂਹ ਇਹਨੂੰ ਨਾ ਸਿਖਾਵੀਂ।
ਠੀਕ ਹੈ, ਮੈਂ ਵੀ ਐਂ ਕਰ, ਜਿਹੜੀ ਮਲਾਈ ਹੈ ਨਾ, ਡੋਰੀ ਦੇ ਨਾਲ ਸਾਈਡ ਤੇ ਕਰਕੇ ਤੇ ਗਲਾਸ ਤੇ ਦੁੱਧ ਪਾ ਕੇ ਉਸ ਵਿੱਚ ਪਾ ਦੇ, ਇੱਕ ਗਲਾਸ ਪਾ ਦੇ ਥੋੜਾ।
ਛੇਤੀ ਆ ਜਾ ਮੇਰੀ ਚਾਹ ਲੈ ਕੇ।
ਚੰਗਾ ਆ, ਗੈਸ ਘੱਟ ਕਰ ਲੈ, ਜ਼ਿਆਦਾ ਸਰਦਾ। ਕਿੱਥੇ ਡੋਰੀ ਵੀ ਨਹੀਂ ਲੱਭਣ ਦੀ। ਤੂੰ ਐਂ ਕਰ, ਕੌਲੀ ਸਾਰੀ ਨਾ ਸਾਈਡ ਨਾਲ ਕਰਕੇ ਨਾ, ਥੱਲੇ ਵੀ ਨਾ ਡੋਲ ਦੀ ਦੁੱਧ। ਆਹ ਥੱਲੇ ਰੱਖ ਲਈ ਕੌਲਾ। ਆਹ ਨਾ ਜੇ ਦੁੱਧ ਪਾਉਣਾ ਨਾ, ਤੂੰ ਤੇ ਨਾ ਡਿੱਗਣ। ਐ ਸਾਈਡ ਤੇ ਕਰਕੇ ਵਿੱਚ ਪਾ ਲਾ ਦੁੱਧ। ਕੌਲੀ ਨੂੰ ਮਿਲਣਾ ਗਲਾਸ ਮਿਣ ਕੇ ਦੁੱਧ ਦਾ ਪਾ ਲਿਆ। ਮੈਂ ਝਾੜੂ ਲਾ ਲਾਂ, ਫਿਰ ਆ ਜੂਗੀ ਤੇਰੀ ਦਾਦੀ, ਫਿਰ ਰੌਲਾ ਪਾਊਗੀ। ਇੱਕ ਬਣ ਗਈ, ਆਇਆ ਪਾ ਲਾ, ਛੇਤੀ ਕਰ। ਆਹ ਦਾਦੀ ਤੇਰੀ ਨੇ ਰੌਲਾ ਪਾਉਣਾ, ਨਾਲੇ ਆਵੇ ਆਜ ਮੈਂ ਦੁੱਧ ਡੋਲਤਾ ਨਾ, ਹੁਣ ਤੇ ਕੋਈ ਨਹੀਂ ਫਿਰ ਟਾਕੀ ਮਾਰਦੀ। ਫਿਰ ਤੈਨੂੰ ਪਤਾ ਵੇਖ ਕੇ ਰੌਲਾ ਉਹ ਟਾਕੀ ਮਾਰਦੀ ਵੀ ਸਾਫ਼ ਕਰ ਦਈਦਾ, ਫਿਰ ਸਾਫ਼ ਹੋ ਜਾਂਦਾ ਵਾ। ਫਿਰ ਤੂੰ ਇੰਨਾ ਕੁ ਕਰਕੇ ਨਾ ਚਾਹ ਚੁ ਪੀ ਕੇ, ਬਾਕੀ ਮੈਂ ਕਰਦੀ ਆ। ਤੂੰ ਥੋੜਾ ਜਿਹਾ ਆਪਣਾ ਫੋਨ ਤੇ ਪੜ੍ਹਾਈ ਕਰ ਲਾ ਹੁਣ ਅੰਦਰ ਬਹਿ ਕੇ, ਚੰਗਾ?
ਚੰਗਾ।
ਘਰੇ ਘਰ ਤੋਂ ਕੀ ਕਹਿਣਾ ਵਾ, ਘਰੇ ਬਹਿ ਕੇ ਪੜ੍ਹ ਹੀ ਸਕਦੀ। ਮਿੱਠਾ ਵੇਖ ਲਈ ਚਾਹ ਦਾ, ਚੰਗਾ ਹੋਵੇ, ਜ਼ਿਆਦਾ ਤੇਜ਼ ਵੀ ਨਹੀਂ ਪੀਂਦੀ ਦਾਦੀ ਤੇਰੀ।
ਕੀ ਕੁਣ ਕੁਣ ਕਰੀ ਜਾਂਦੀਆਂ ਜੇ? ਚਾਹ ਬਣੂਗੀ ਕਿ ਨਹੀਂ ਅੱਜ ਜੁੜੂਗੀ, ਜੇ ਬੁਰੇ ਭਾਗਾਂ ਨੂੰ ਕਹਿ ਹੀ ਦਿੱਤਾ ਤੇ?
ਆ ਗਏ ਮੰਮੀ ਜੀ, ਬਸ ਆ ਗਏ। ਉਹ ਛੇਤੀ ਕਰ, ਦਾਦੀ ਤੇ ਰੌਲਾ ਪਾਉਂਦੀ। ਠੀਕ ਆ ਬੇਟਾ?
ਠੀਕ ਹੈ।
ਪਾ ਲਾ ਵਿੱਚ ਸਾਰੀ ਜੱਗ ਚ ਪਾਉਣੀ, ਗਲਾਸਾਂ 'ਚ ਨਾ ਪਾਉਣੀ, ਜੱਗ ਚ ਪਾਉਂਦਾ।
ਇਹ ਚ ਲੈ ਜਾਂਦੀ ਦਾਦੀ।
ਆਹੋ, ਦਾਦੀ ਜੀ ਕੱਪ 'ਚ ਹੀ ਲੈ ਆ, ਟਰੇ ਰੱਖ ਲਈ, ਟਰੇ 'ਚ ਗਲਾਸ ਰੱਖ ਲਈ।
ਟਰੇ ਨਹੀਂ ਲੱਭਣ ਦੀ।
ਟਰੇ ਮੈਨੂੰ ਲੱਗਦਾ ਮੈਂ ਨਾ ਅੰਦਰ ਰੱਖ ਆਈ ਸੀਗੀ ਦੁੱਧ ਫਟਾਉਣ ਲੱਗੇ। ਥੱਲੇ ਨਹੀਂ ਸੀ ਰੱਖਣਾ।
ਹਾਂ, ਮਾਵਾਂ ਧੀਆਂ ਰਸੋਈ 'ਚ ਹੀ ਵੜੀਆਂ, ਉਹ ਵੀ ਉੱਥੇ ਕਿਤੇ ਝਾੜੂ ਲਾਈ ਜਾਂਦੀ, ਉੱਥੇ ਜੇ ਝਾੜੂ ਲਾਈ ਜਾਂਦੀ।
ਤੇ ਪਹਿਲਾਂ ਦਾਦੀ।
ਇਹਨੇ ਸਾਰੀ ਉਮਰ ਧੀ ਨੂੰ ਝਾੜੂ ਨਹੀਂ ਜਿਹਨੂੰ ਸਾਰੀ ਉਮਰ ਆਪ ਨੂੰ ਨਹੀਂ ਆਇਆ।
ਬਸ ਆ ਗਏ ਮੰਮੀ ਜੀ, ਆ ਗਏ।
ਨਹੀਂ ਦੱਸ, ਹੁਣ ਮੈਂ ਗਲਾਸ ਕਿੱਦਾਂ ਫੜਾਂ? ਸੜਦੀ ਬਲਦੀ ਚਾਹ ਤੇ ਮੇਰੇ ਹੱਥ ਨਹੀਂ ਸੜਦੇ? ਹੁਣ ਤੇਰੇ 3600 ਭਾਂਡਾ ਲੈ ਲੈ ਮੈਂ ਰੱਖਿਆ ਵਾ, ਤੇ ਕਿਤੇ ਕੱਪ ਸੜ ਗਏ ਸੀਗੇ? ਕੱਪ 'ਚ ਪਾ ਕੇ ਚਾਹ ਲਿਆਓ।
ਹੁਣ ਕੀ ਹੋ ਗਿਆ ਮੰਮੀ ਜੀ?
ਹੁਣ ਮੈਂ ਕਿੱਥੋਂ ਫੜਾਂ ਦੱਸ ਚਾਹ, ਹੈ? ਆ ਸੜਦਾ ਬਲਦਾ ਗਲਾਸ ਵਾ, ਉਹ ਤੇਰੇ ਇੰਨੇ ਭਾਂਡੇ ਲੈ ਲੈ, ਮੈਂ ਤੇ ਕੋਈ ਭਾਈ ਨਹੀਂ ਖਾਲੀ ਜਾਣ ਦਿੱਤਾ।
ਚੱਲ ਕੋਈ ਨਹੀਂ ਮੰਮੀ ਜੀ, ਲਿਆ ਦਿੰਦੀ, ਨਿਆਣੀ ਆ ਹਜੇ, ਪਹਿਲੇ ਦਿਨ, ਇੰਨਾ ਨਾ ਟੋਕਿਆ ਕਰੋ।
ਤੂੰ ਨਾ ਨਿਆਣੀ ਨਿਆਣੀ ਕਰਕੇ ਬਹੁਤੀ ਭੂਏ ਨਾ ਚੜ੍ਹ, ਨਾਲੇ ਤੂੰ ਵੀ ਨਿਆਣੀ, ਨਾਲੇ ਉਹ ਵੀ ਨਿਆਣੀ। ਕੱਪ 'ਚ ਚਾਹ ਲਿਆ ਮੇਰੇ।
ਸਿਆਣੀ ਆ ਤੇ ਤੁਹਾਨੂੰ ਪਤਾ ਵੀ ਜੇ ਨਿਆਣੀ ਆ, ਚਲੋ ਉਹਨੂੰ ਮੈਂ ਕਹਿੰਦੀ ਕਿ ਨਹੀਂ ਪਤਾ ਲੱਗਦਾ ਤੇ ਮੱਤੀ ਦੇ ਮਨ 'ਚ ਆਊਗੀ, ਮੈਨੂੰ ਨਿੱਕੀ ਨਿੱਕੀ ਗੱਲ ਤੇ ਟੋਕਦੇ ਆ। ਚਲੋ ਕੋਈ ਨਹੀਂ, ਉਹਨੂੰ ਮੈਂ ਸਮਝਾਉਂਦੀ, ਸਹੀ ਸਹੀ ਪਤਾ ਲੱਗਣਾ। ਹਾਂ, ਚਲੋ ਤੇ ਡੰਡੀ ਵਾਲਾ ਬੰਨਾ ਫੜਾ ਦੇ।
ਹਾਂ, ਏਦਾਂ ਚਾਹ ਲਿਆਈ ਦੀ, ਹੁਣ ਮੈਥੋਂ ਫੜ ਤੇ ਲਊਂਗੀ ਇਹਨੂੰ। ਜਾ ਹੁਣ ਮੇਰੇ ਸਰਾਣੇ ਨਾ ਖਲੋ, ਜਾ ਕੇ ਤੇ ਭਾਂਡੇ ਭੁੰਡੇ ਮਾਂਜ ਜਿਹੜੀ ਚਾਹ ਬਣਾਈ ਹੈ।
ਲੈ ਪੁੱਤ, ਜੇ ਤੂੰ ਪਹਿਲੇ ਹੀ ਡੰਡੀ ਵਾਲੇ ਕੱਪ, ਮੈਂ ਆਖਿਆ ਕਿ ਡੰਡੀ ਵਾਲੇ ਕੱਪ 'ਚ ਚਾਹ ਫੜਾਉਂਦੀ, ਡੰਡੀ ਵਾਲੇ ਕੱਪ 'ਚ ਚਾਹ ਫੜਾਈ ਦੀ ਹੁੰਦੀ। ਗਰਮ ਹੁੰਦਾ ਨਾ ਕੱਪ, ਕਿਸੇ ਨੇ ਵੀ ਚਾਹ ਫੜਾਉਣੀ ਡੰਡੀ ਵਾਲੇ ਕੱਪ 'ਚ ਹੀ ਫੜਾਉਣੀ, ਚੰਗਾ? ਦੂਜੇ ਗਲਾਸ 'ਚ ਪਾਣੀ ਫੜਾ ਦਈਦਾ। ਚੱਲ ਕੋਈ ਨਹੀਂ, ਤੂੰ ਵੀ ਪੀ ਲੈ ਮੇਰਾ ਪੁੱਤ, ਫਿਰ ਪੜ੍ਹ ਲੈ। ਚਾਹ ਪਾ ਕੇ ਲੈ ਜਾ ਜਿੰਨੀ ਕੁ ਲੈਣੀ ਹੁੰਦਾ। ਨਾਲੇ ਨਾ ਆਹਰੇ ਲੱਗੀ ਆ ਦਾਦੀ ਤੇਰੀ, ਤੂੰ ਨਾ ਜਾ ਕੇ ਪੜ੍ਹਾਈ ਕਰ ਲਾ, ਫੋਨ ਤੇ ਜਿਹੜਾ ਕੰਮ ਆਇਆ ਵਾ ਨਾ, ਤੂੰ ਕਰ ਲਾ।
ਠੀਕ ਹੈ, ਮੈਂ ਚਾਹ ਨਹੀਂ ਪੀਣੀ।
ਅੰਦਰ ਜਾ ਕੇ ਚਾਹ ਨਹੀਂ ਪੀਣੀ? ਪੀ ਲੈਂਦਾ ਪੁੱਤ ਮੇਰਾ ਘੁੱਟ। ਦੁੱਧ ਤੇ ਆਖਿਆ ਸੀ, ਚਲੋ ਕੋਈ ਨਹੀਂ, ਮੈਂ ਤੈਨੂੰ ਕੱਲ ਰਾਤ ਨੂੰ ਸਹਿਜ ਨਾਲ ਦੇ ਦੂੰ ਦੁੱਧ ਫਿਰ। ਚੱਲ ਤੂੰ ਪੜ੍ਹ ਲੈ। ਚਾਹ ਦੀ ਪੱਤੀ ਤੇ ਤੇਲ ਪਾ ਕੇ, ਚੱਲ ਕੋਈ ਨਹੀਂ। ਪਹਿਲਾ ਦਿਨ ਹੁਣ ਸਿੱਖਦੇ ਸਿੱਖਦੇ ਨਿਆਣੇ ਨੂੰ ਜਾਚ ਆਉਣੀ। ਪੜ੍ਹਨਾ ਵਧੀਆ।
ਕੀ ਕਰਦੀ ਕੁੜੀ?
ਕੁੜੀ ਅੰਦਰ ਹੀ ਹੋਣੀ ਮੰਮੀ ਜੀ, ਰਸੋਈ 'ਚ ਲੱਗੀ।
ਮੇਰੀ ਸੁਣ ਗੱਲ ਕੁੜੀਏ, ਚਾਹ ਏਡੀ ਬਹੁਤੀ ਵਧੀਆ ਨਹੀਂ ਬਣੀ। ਚੱਲ ਕੋਈ ਨਹੀਂ, ਮੈਂ ਪੀ ਲੈਨੀ, ਹੌਲੀ ਹੌਲੀ ਵੱਲ ਆ ਜਾਊਗਾ। ਪਰ ਇਹਨੂੰ ਕੰਮ ਸਾਰਾ ਸਿਖਾ। ਹੁਣ ਕੀ ਕਰਨ ਡਈ ਆ?
ਕੁਛ ਨਹੀਂ, ਰਸੋਈ 'ਚ ਹੀ ਲੱਗੀ ਪਈ ਹੋਣੀ ਕੰਮ ਕਰਨ।
ਹੁਣ ਕਿ ਆਪਾਂ ਚਾਹ ਵਾਲੇ ਭਾਂਡਾ ਛੰਡਾ ਸਾਰਾ ਮਾਂਜੇ ਤੇ ਕੰਮ ਸਫਾਈ ਦਾ ਸਿਖਾਵੀਂ ਉਹਨੂੰ। ਇਹ ਨਾ ਹੋਵੇ ਨੱਕੋਂ ਲਾਹ ਕੇ ਤੇ ਕੱਲ੍ਹ ਨਾ ਮਲ ਦਿਆ ਕਰੇ।
ਕੋਈ ਨਹੀਂ ਮੰਮੀ ਜੀ, ਕਹਿ ਦਿੰਦੀ ਮੈਂ। ਤੇ ਕਹਿੰਦੀ ਉਹਨੂੰ। ਨਾਲੇ ਪਹਿਲਾ ਦਿਨ ਆ, ਚਾਹ 'ਚ ਫਿਰ ਇੰਨਾ ਕੁ ਫਰਕ ਪੈ ਹੀ ਜਾਂਦਾ, ਹੌਲੀ ਹੌਲੀ ਸਿੱਝ ਸਿੱਝ ਉਹਨੂੰ ਨਿਆਣੀ।
ਮੈਂ ਤੈਨੂੰ ਪਹਿਲਾਂ ਹੀ ਕਹਿਤਾ ਵੀ ਚੱਲ ਅੱਜ ਪੀ ਲੈਨੀ ਆ, ਗਾਂਹ ਤੋਂ ਨਹੀਂ ਮੈਂ ਏਦਾਂ ਦੀ ਪੀਣੀ।
ਚਲੋ ਕੋਈ ਨਹੀਂ, ਮੈਂ ਕਹਿ ਦੂੰ, ਧਿਆਨ ਰੱਖਾਂਗੀ।
ਲੈ ਦੱਸ, ਤੈਨੂੰ ਜਦੋਂ ਮੈਂ ਕਿਹਾ ਸੀ ਵੀ ਤੂੰ ਪੜ੍ਹਾਈ ਨਹੀਂ ਕਰਨੀ, ਨਹੀਂ ਪੜ੍ਹਾਈ ਕਰਨੀ, ਪੜ੍ਹ ਕੇ ਕਿਤੇ ਡੀਸੀ ਲੱਗਣਾ, ਤੂੰ ਫੇਰ ਕਿਤਾਬ ਹੱਥ 'ਚ ਫੜ ਕੇ ਬੈਠੀ ਆਂ।
ਕੀ ਹੋ ਗਿਆ ਹੁਣ ਮੰਮੀ ਜੀ?
ਜਦੋਂ ਤੈਨੂੰ ਮੈਂ ਕਿਹਾ ਵੀ ਕੁੜੀ ਨੇ ਪੜ੍ਹਾਈ ਨਹੀਂ ਕਰਨੀ, ਕਿਉਂ ਕਿਤਾਬ ਹੱਥ 'ਚ ਲੈ ਕੇ ਬੈਠੀ? ਤੂੰ ਤੇ ਆਖਣ ਡਈ ਚਿਰ ਭਾਂਡੇ ਮਾਂਜਣ ਡਈ। ਤੂੰ ਤੇ ਆਂਦੀ ਭਾਂਡੇ ਮਾਂਜਣ ਡਈ, ਇਹ ਤੇ ਇੱਥੇ ਆ ਕੇ ਕਿਤਾਬ ਫੜ ਕੇ ਬੈਠੀ ਹੈ।
ਨਹੀਂ ਮੰਮੀ ਜੀ, ਇਹਨੂੰ ਮੈਂ ਹੀ ਘੱਲਿਆ। ਮੰਮੀ ਜੀ, ਮੈਂ ਹੀ ਇਹਨੂੰ ਘੱਲਿਆ ਅੰਦਰ ਵੀ ਜਾ ਕੇ ਪੜ੍ਹ ਲਾ। ਮੈਂ ਕਿਹਾ ਚੱਲ ਪ੍ਰਾਈਵੇਟ ਪੇਪਰ ਦੇ ਦੂ, ਪੜ੍ਹਾਈ ਖਰਾਬ ਹੁੰਦੀ।
ਤੈਨੂੰ ਮੇਰੀ ਇੱਕ ਗੱਲ ਸਮਝ ਨਹੀਂ ਆਉਂਦੀ? ਮੈਂ ਆਖਣ ਡਈ ਵੀ ਨਹੀਂ ਉਹਨੂੰ ਪੜ੍ਹਾਉਣਾ, ਨਹੀਂ ਪੜ੍ਹਾਉਣਾ।
ਨਹੀਂ ਮੰਮੀ ਜੀ, ਪ੍ਰਾਈਵੇਟ ਪੇਪਰ ਤੇ ਕੁੜੀ ਨੇ ਦੇਣੇ ਆ, ਨਿਆਣੀ ਆ, ਧੀ ਦੀ ਜ਼ਿੰਦਗੀ ਖਰਾਬ ਹੁੰਦੀ ਆ। ਤੁਸੀਂ ਵੀ ਇੰਨਾ ਜ਼ਿਆਦਾ ਵਿਤਕਰਾ ਕਰਨ ਦਾ, ਮੈਂ ਤੁਹਾਡੀਆਂ ਬਥੇਰੀਆਂ ਸੁਣਦੀ ਆਉਂਦੀ, ਮੈਂ ਨਰਕ 'ਚ ਜ਼ਿੰਦਗੀ ਕੱਟ ਲਈ। ਜਿੱਦਾਂ ਤੁਸੀਂ ਕਹਿੰਦੇ ਰਹੇ, ਮੈਂ ਤੁਹਾਡੇ ਅਗਾੜੀ ਬੋਲੀ ਨਹੀਂ, ਮੈਂ ਉਵੇਂ ਕਰਦੀ ਰਹੀ, ਜੀ ਜੀ ਕਰਦੀ ਰਹੀ। ਹੁਣ ਕਮ ਸੇ ਕਮ ਮੇਰੀ ਧੀ ਦੇ ਨਾਲ ਤਾਂ ਨਾ ਏਦਾਂ ਕਰੋ।
ਤੂੰ ਮੇਰੇ ਨਾਲ ਜ਼ਬਾਨ ਲੜਾਉਣੀ? ਸਾਰੇ ਕੰਮ ਤੇ ਇਹਦੇ ਵਾ।
ਜਿੱਦਾਂ ਤੁਸੀਂ ਕਰਦੇ ਆ ਏਦਾਂ ਦੇ, ਪਰ ਭੈਣ ਭਰਾਵਾਂ ਦੇ ਵਿੱਚ ਵੀ ਫਿੱਕ ਪੈਂਦਾ ਵਾ। ਉਹ ਵੀ ਸਮਝ ਜੂ ਵੀ ਖਰੇ ਏਦਾਂ ਕੁੜੀਆਂ ਨਾਲ ਵਿਤਕਰਾ ਕਰੀਦਾ, ਸਾਰੀ ਉਮਰ ਮਿਲ ਵਰਤਨ ਜੋਗੇ ਨਹੀਂ ਉਹਨਾਂ ਰਹਿਣਾ। ਪਰ ਤੁਸੀਂ ਕਮ ਸੇ ਕਮ ਹੁਣ ਤੇ ਸਮਝ ਜੋ।
ਜਦੋਂ ਮੈਂ ਕਹੀ ਜਾਂਦੀ ਵੀ ਨਹੀਂ ਪੜ੍ਹਾਉਣਾ ਉਹਨੂੰ, ਨਹੀਂ ਪੜ੍ਹਾਉਣਾ, ਫਿਰ ਕਾਹਦੀ ਗੱਲ ਆ?
ਨਹੀਂ ਮੰਮੀ ਜੀ, ਹੁਣ ਪੜ੍ਹਨ ਤੇ ਮੈਂ ਇਹਨੂੰ ਘਲਾਉਣਾ ਵਾ। ਮੈਂ ਦੇਖਾ ਪ੍ਰਾਈਵੇਟ ਤੇ ਪੇਪਰ ਇਹਨੂੰ ਮੈਂ ਦਵਾਉਂਗੀ, ਦਵਾਉਂਗੀ।
ਤੂੰ ਮੇਰੇ ਨਾਲ ਜ਼ਬਾਨ ਲੜਾਉਣੀ ਲੜਾਉਣੀ ਆ?
ਬਸ ਬਸ ਮੰਮੀ ਜੀ, ਮੈਂ ਤੁਹਾਡੀਆਂ ਬੜੀਆਂ ਸੁਣ ਲਈਆਂ, ਬੜਿਆ ਅਤਿਆਚਾਰ ਤੁਸੀਂ ਕਰ ਲਿਆ, ਹੁਣ ਨਹੀਂ ਮੈਂ ਸੁਣਨਾ। ਮੈਂ ਆਪਣੀ ਧੀ ਦੇ ਬਾਰੇ।
ਤੇਰੀ ਇੰਨੀ ਹਿੰਮਤ, ਤੂੰ ਮੇਰਾ ਹੱਥ ਅੱਗੋਂ ਫੜਦੀ ਹੈ?
ਮੰਮੀ ਜੀ, ਮੈਂ ਅੱਜ ਤੱਕ ਤੁਹਾਨੂੰ ਕਦੀ ਬੋਲੀ ਆਂ? ਕਦੀ ਵੀ ਉੱਚੀ ਆਵਾਜ਼ 'ਚ ਬੋਲੀ ਆ? ਪਰ ਅੱਜ ਮੇਰੀ ਧੀ ਦੀ ਜ਼ਿੰਦਗੀ ਦਾ ਸਵਾਲ ਵਾ, ਅੱਜ ਮੈਨੂੰ ਬੋਲਣਾ ਪਊ। ਜੇ ਅੱਜ ਨਾ ਮੈਂ ਬੋਲੀ ਤਾਂ ਮੈਂ ਕਦੀ ਨਹੀਂ ਬੋਲ ਸਕਦੀ। ਸਾਰੀ ਉਮਰ ਮੈਂ ਏਦਾਂ ਜ਼ਿੰਦਗੀ ਕੱਟ ਲਈ, ਜਿੱਦਾਂ ਤੁਸੀਂ ਕਿਹਾ ਮੈਂ ਉਦਾਂ ਹੀ ਕੀਤਾ, ਕਦੀ ਦੰਦ ਤੋਂ ਦੰਦ ਨਹੀਂ ਮੈਂ ਚੁੱਕਿਆ। ਪਰ ਹੁਣ ਮੇਰੇ ਧੀਆਂ ਪੁੱਤਾਂ ਦੀ ਜ਼ਿੰਦਗੀ ਦਾ ਸਵਾਲ ਵਾ, ਜੇ ਇੱਥੇ ਨਹੀਂ ਤਾਂ ਮੈਂ ਇਹਨਾਂ ਨੂੰ ਨਾਨਕੇ ਘਲਾ ਕੇ ਵੀ ਪੜ੍ਹਾਉਂਗੀ, ਪੜ੍ਹਾ ਕੇ ਤੇ ਮੈਂ ਕੁੜੀ ਛੱਡੂ। ਹੁਣ ਅੱਗੇ ਹੀ ਦਾਜ ਦਹੇਜ ਕੰਮ ਆ ਜਾਂਦਾ, ਹੁਣ ਲੋਕੀ ਪੜ੍ਹਾਈ ਵੇਂਹਦੇ ਆ, ਪੜ੍ਹਾਈ ਹੀ ਕੰਮੇ ਆਉਣੀ ਆ।
ਚੰਗਾ, ਇਹਨੂੰ ਪੜ੍ਹਾ ਕੇ ਜਿਹੜਾ ਤੂੰ ਡੀਸੀ ਲਵਾਉਣਾ ਲਵਾ ਲਾ, ਮੈਂ ਵੀ ਵੇਹਨੀ ਆ ਕਿਹੜੀ ਵੱਡੀ ਪੋਸਟ ਤੇ ਬਹਿ ਜਾਂਦੀ ਇਹ।
ਉਹ ਤੇ ਚਲੋ ਮੰਮੀ ਜੀ ਕਿਸਮਤ, ਪੜ੍ਹਾ ਕੇ ਤੇ ਮੈਂ ਆਪਣੀ ਧੀ ਛੱਡੂਗੀ। ਚੱਲ ਪੁੱਤ, ਤੂੰ ਪੜ੍ਹ, ਪੜ੍ਹ ਮੇਰਾ ਪੁੱਤ। ਸਾਰੀ ਉਮਰ ਤਾਂ ਮੈਂ ਬੋਲੀ ਨਹੀਂ, ਅੱਜ ਮੈਨੂੰ ਅੱਕ ਕੇ ਬੋਲਣਾ ਪਿਆ। ਚਲੋ ਕੋਈ ਗੱਲ ਨਹੀਂ ਕਿ ਮੈਂ ਵੱਡੇ ਨੇ, ਵੱਡੇ ਨੇ, ਅੱਜ ਮੈਨੂੰ ਬੋਲਣਾ ਹੀ ਪਿਆ ਵਾ, ਮਜਬੂਰ ਕਰਤਾ ਮੰਮੀ ਨੇ ਬੋਲਣ ਲਈ। ਗੁੱਸਾ ਤੇ ਲੱਗਾ ਹੀ ਹੋਊ ਮੰਮੀ ਨੂੰ ਮੇਰੇ ਅਗਾੜੀ ਬੋਲੀ, ਪਰ ਸਾਰੀ ਉਮਰ 10 ਸਾਲ ਹੋ ਗਏ, ਮੈਂ ਕਦੀ ਮੰਮੀ ਅਗਾੜੀ ਬੋਲੀ ਨਹੀਂ, ਬੋਲ ਕੇ ਨਹੀਂ ਵੇਖਿਆ, ਜੀ ਜੀ ਕਰਦੀ ਰਹੀ। ਪਰ ਮੰਮੀ ਨੂੰ ਵੀ ਭੱਲ ਨਹੀਂ ਪਚੀ ਹੈਂ ਵੀ ਮੇਰੀ ਨੂੰਹ ਇੰਨੀ ਚੰਗੀ। ਚੱਲ ਚੰਗਿਆਈ ਤੇ ਇਹਨੇ ਮੈਨੂੰ ਕਦੀ ਦਿੱਤੀ ਨਹੀਂ। ਅੱਜ ਮੈਂ ਬੋਲ ਪਈ ਆ, ਅੱਜ ਇਹਨੇ ਘਰ ਘਰ ਮੈਨੂੰ ਭੰਡਦੀ ਫਿਰਨਾ ਵੀ ਮੇਰੀ ਨੂੰਹ ਚੰਗੀ ਨਹੀਂ। ਪਰ ਚੰਗਿਆਂ ਬਣਿਆ ਗੁਜ਼ਾਰਾ ਵੀ ਨਹੀਂ ਹੈਗਾ। ਸਾਰੀ ਉਮਰ ਚੰਗੇ ਹੀ ਬਣ ਕੇ ਕੱਟ ਲਈ, ਚੰਗੀ ਤਾਂ ਤਾਂ ਵੀ ਨਹੀਂ ਮੈਨੂੰ ਇਹਨੇ ਕਦੀ ਕਿਹਾ। ਚਲੋ ਕੋਈ ਗੱਲ ਨਹੀਂ, ਪਰ ਧੀਆਂ ਪੁੱਤਾਂ ਪਿੱਛੇ ਮੈਨੂੰ ਅੱਜ ਬੋਲਣਾ ਹੀ ਪੈਣਾ। ਜੇ ਨਾ ਬੋਲੀ ਤੇ ਤਾਂ ਵੀ ਬਹੁਤ ਜੀ ਧੀਆਂ ਪੁੱਤਾਂ ਦੀ ਜ਼ਿੰਦਗੀ ਖਰਾਬ ਹੋ ਜਾਂਦੀਆਂ ਵਾ। ਨੌਵਾਂ ਸੱਸਾਂ ਅਗਾੜੀ ਬੋਲਦੀਆਂ ਵਾ, ਸੱਸਾਂ ਤੇ ਆਪ ਹੀ ਪਹਿਲਾਂ ਬੋਲਣ ਲਾ ਲੈਂਦੀਆਂ ਵਾ। ਹੈਂ, ਸਾਰੀ ਉਮਰ ਤਾਂ ਮੈਂ ਬੋਲ ਕੇ ਨਹੀਂ ਵੇਖਿਆ, ਹੁਣ ਅੱਕ ਕੇ ਬੋਲਣਾ ਪਿਆ।